ਦੇ ਲਈ ਇਤਿਹਾਸਕਾਰਾਂ ਵੱਲੋਂ ਇਹ ਵੀ ਦੱਸਿਆ ਜਾਂਦਾ ਹੈ ਕਿ ਮੁਹੰਮਦ ਕੁਲੀ ਕੁਤਬ ਸ਼ਾਹ ਦੀ ਰਾਜਧਾਨੀ ਗੋਲਕੁੰਡਾ ਵਿੱਚ ਪਾਣੀ ਦੀ ਕਮੀ ਦੇ ਕਾਰਨ ਹੈਜ਼ਾ, ਪਲੇਗ ਵਰਗੀ ਬਿਮਾਰੀ ਬੁਰੀ ਤਰ੍ਹਾਂ ਫੈਲ ਗਈ ਸੀ। ਤਾਂ ਇਸ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਲੋਕਾਂ ਦੀਆਂ ਪੀੜਾਂ, ਦੁੱਖ ਨੂੰ ਸਮਝਦੇ ਹੋਇਆਂ ਦੱਸਿਆ ਜਾਂਦਾ ਹੈ ਕਿ ਮੁਹੰਮਦ ਕੁਤਬ ਸ਼ਾਹ ਕੁਲੀ ਨੇ ਇਸ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰਕੇ ਫਤਿਹ ਪਾ ਕੇ ਚਾਰ ਮੀਨਾਰ ਨੂੰ ਚਿੰਨ੍ਹ ਦੇ ਰੂਪ ਵਿੱਚ ਸਥਾਪਿਤ ਕਰਵਾਇਆ ਅਤੇ ਅੱਲਾ ਦੀ ਬੰਦਗੀ ਲਈ ਮਸਜਿਦ ਦਾ ਨਿਰਮਾਣ ਕਰਵਾਇਆ। ਚਾਰ ਮੀਨਾਰ ਦੇ ਥੱਲੇ ਗੁਪਤ ਸੁਰੰਗ ਦਾ ਵੀ ਜ਼ਿਕਰ ਦੱਸਿਆ ਜਾਂਦਾ ਹੈ, ਜਿਸ ਦਾ ਸੰਬੰਧ ਗੋਲਕੁੰਡਾ ਕਿਲ੍ਹੇ ਦੇ ਨਾਲ ਹੈ।